ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਅੱਜ ਦੀ ਜਿਹੜੀ ਆਫਰ ਪ੍ਰਾਈਸ ਦੀ ਵੀਡੀਓ ਹੈ ਰੱਖੜੀ ਦੇ ਆਫਰ ਦੀ, ਉਹ ਰਹਿਣਗੇ ਜੀ ਬਰਬਰੀ ਦੇ ਸੂਟ। ਜਿਹੜਾ latest collection ਚੱਲੀ ਹੋਈ ਹੈਗੀ ਅੱਜ ਕੱਲ੍ਹ ਬਰਬਰੀ ਦੀ, ਉਹ ਵਾਲੇ ਆਪਾਂ ਤੁਹਾਨੂੰ ਸੂਟ ਦਿਖਾ ਰਹੇ ਹਾਂਗੇ ਬਰਬਰੀ ਦੇ। ਕਲਰ ਪ੍ਰਿੰਟ ਚੈੱਕ ਕਰੀ ਚੱਲੋ, Shipping ਵਿੱਚ ਹੋਊਗੀ ਸਾਰਿਆਂ ਦੀ। ਪਹਿਲੇ ਹੀ ਮੈਂ ਦੱਸ ਦਿੰਦੀ ਹਾਂ, Shipping ਕਿਸੇ ਦੀ ਐਕਸਟਰਾ ਕਰਨ ਦੀ ਲੋੜ ਨਹੀਂ ਹੋਊਗੀ ਤੁਹਾਨੂੰ, ਸਾਰਿਆਂ ਦੀ Shipping ਵਿੱਚ ਹੋਊਗੀ। ਫਸਟ ਕਲਰ ਇਹ ਰਹੂਗਾ ਜੀ, ਮਹਿੰਦੀ ਕਲਰ। ਲਓ ਜੀ, ਨੇੜੇ ਜਿਹੇ ਕਰਕੇ ਦਿਖਾਵਾਂ ਫਿਰ ਵਧੀਆ। ਤੇ ਇਹ ਵਾਲਾ ਫਸਟ ਕਲਰ ਆਊਗਾ ਜੀ, ਬਹੁਤ ਸੋਹਣਾ ਸਟੱਫ ਹੈਗਾ ਤੇ ਬਹੁਤ ਸੋਹਣੀਆਂ ਨਾਲ ਇਹਨਾਂ ਦੇ ਜਿਹੜੀਆਂ ਮਸਲੀਨ ਦੀਆਂ ਪਿਓਰ ਦੀਆਂ ਬਾਟਮਸ ਰਹਿਣਗੀਆਂ। ਬਾਕੀ ਦੱਸੀ ਚੱਲਾਂਗੇ ਜਿਹਦੇ ਨਾਲ ਮਸਲੀਨ ਦੀ, ਜਿਹਦੇ ਨਾਲ। ਲਓ ਜੀ, ਇਹ ਵਾਲੇ ਸੂਟ ਆਪਾਂ ਨੇ ਬਹੁਤ ਜ਼ਿਆਦਾ ਕੋਸਟਲੀ ਪਹਿਲਾਂ ਆਪਣੇ ਗਏ ਨੇਗੇ, ਆਏ ਵੀ ਹੋਏ ਕੋਸਟਲੀ ਨੇ ਜੀ, ਗਏ ਗਏ ਕੀ, ਬਟ ਆਪਾਂ ਫਿਰ ਵੀ ਸੇਮ ਪ੍ਰਾਈਸ ਦੇ ਵਿੱਚ ਤੁਹਾਨੂੰ ਦੇਵਾਂਗੇ ਇਹ ਬਾਰਾਂ ਸੌ ਰੁਪਏ ਦੇ ਵਿੱਚ ਹੀ ਸੂਟ। ਇਹਦੇ ਵਿੱਚ ਕਰੇਪ ਦੀ ਬਾਟਮ ਰਹੂਗੀ ਤੇ ਸ਼ਰਟ ਪੀਸ ਰਹੂਗਾ ਤੇ ਬਾਰਾਂ ਸੌ ਰੁਪਏ ਦੇ ਵਿੱਚ ਸੂਟ ਰਹੂਗਾ। ਕਿਸੇ ਨੂੰ ਵੀ ਇਕੱਲੀ ਸ਼ਰਟ ਨਹੀਂ ਦਿੱਤੀ ਜਾਊਗੀ, ਵਿਦ ਬਾਟਮ ਹੀ ਤੁਹਾਨੂੰ ਇਹ ਦਿੱਤੀਆਂ ਜਾਣਗੀਆਂ। ਬਾਰਾਂ ਸੌ ਰੁਪਏ ਦਾ ਇਹ ਸੂਟ ਤੁਹਾਨੂੰ ਮਿਲੂਗਾ ਜੀ ਮੈਚਿੰਗ। ਬਾਰਾਂ ਸੌ ਰੁਪਏ ਦਾ ਸੂਟ ਹੈ ਜੀ ਇਹ ਮੈਚਿੰਗ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ, ਬਹੁਤ ਸੋਹਣੇ ਸੂਟ ਨੇ ਜੀ। ਲਓ ਜੀ, ਇਹ ਵੀ ਮੈਚਿੰਗ ਮਿਲੂਗਾ ਤੁਹਾਨੂੰ ਬਾਰਾਂ ਸੌ ਰੁਪਏ ਦਾ। ਬਹੁਤ ਸੋਹਣਾ ਰਸ਼ੀਆ ਬ੍ਰਾਂਡ ਦਾ ਸੂਟ ਹੈ ਜੀ ਇਹ, ਉਹ ਵੀ ਰਸ਼ੀਆ ਬ੍ਰਾਂਡ ਦਾ ਸੀਗਾ ਤੇ ਇਹਦੇ ਨਾਲ ਬਾਟਮ ਰਹੂਗੀ, ਇਹ ਵੀ ਮੈਚਿੰਗ ਸੂਟ ਰਹੂਗਾ ਜੀ ਬਾਰਾਂ ਸੌ ਰੁਪਏ ਦਾ। Shipping ਵਿੱਚ ਰਹੂਗੀ ਜੀ, Shipping ਪੂਰੀ ਇੰਡੀਆ ਦੇ ਵਿੱਚ ਰਹੂਗੀ, Shipping ਆਪਾਂ ਕੋਈ ਐਕਸਟਰਾ ਨਹੀਂ ਲਵਾਂਗੇ ਤੁਹਾਡੇ ਤੋਂ ਤੇ ਇਹ ਤੁਹਾਡੇ ਲਈ ਆਫਰ ਪ੍ਰਾਈਸ ਰਹਿਣਗੇ। ਲਓ ਜੀ, ਬਹੁਤ ਸੋਹਣਾ ਇਹ ਕਲਰ ਪਹਿਲਾਂ ਆਇਆ ਸੀਗਾ, ਫਿਰ ਇਹਦੇ ਵਾਸਤੇ ਭੈਣਾਂ ਦਾ ਇੱਕੋ ਹੀ ਜਿਨ੍ਹਾਂ ਨੇ ਆਂਟੀ ਨੇ ਲਿਆ ਸੀਗਾ ਇੱਕ ਨੇ, ਉਸ ਤੋਂ ਬਾਅਦ ਸਾਰੀਆਂ ਭੈਣਾਂ ਦੇ ਮੈਸੇਜ ਆਏ ਸੀਗੇ, ਇਹ ਕਲਰ ਦੁਬਾਰਾ ਤੋਂ ਰਿਪੀਟ ਆ ਚੁੱਕਿਆ ਹੈਗਾ ਤੇ ਸਿੰਗਲ ਹੀ ਸੂਟ ਹੈਗਾ। ਜਿਹੜੀ ਭੈਣ ਨੇ ਸਭ ਤੋਂ ਪਹਿਲਾਂ ਵੀਡੀਓ ਦੇਖੀ ਉਹ ਮੰਗਵਾ ਸਕਦੇ ਹੋ। ਲਓ ਜੀ, ਤੇ ਉਸ ਤੋਂ ਬਾਅਦ ਇਹਦਾ ਇੱਕ ਕਲਰ ਯੈਲੋ ਆ ਗਿਆ ਜੀ, ਯੈਲੋ ਕਲਰ ਆ ਗਿਆ ਜੀ ਇਹਦਾ। ਬਹੁਤ ਸੋਹਣੇ ਕਲਰ ਨੇ ਜੀ ਸਾਰੇ, ਬਹੁਤ ਸੋਹਣੀਆਂ ਨਾਲ ਬਾਟਮਸ ਲੱਗੀਆਂ ਹੋਈਆਂ ਨੇਗੀਆਂ। ਬਾਟਮ ਦੇ ਉੱਤੇ ਤਾਂ ਜੀ ਇੱਦਾਂ ਚਾਹੇ ਤੁਸੀਂ ਲਾਈਨਿੰਗ ਨਾ ਵੀ ਲਗਾਓ ਤਾਂ ਵੀ ਚੱਲ ਜੂਗਾ, ਬਟ ਚਲੋ ਗ੍ਰੇਸ ਵੱਧ ਜਾਂਦੀ ਹੈ ਸੂਟ ਦੀ। ਬਹੁਤ ਸੋਹਣੇ ਸੂਟ ਨੇਗੇ, ਪਾਰਟੀ ਵੀਅਰ ਸੈਮੀ ਫਾਰਮਲ ਜਿਹੇ ਸੂਟ ਬਣਨਗੇ ਇਹ, ਬਹੁਤ ਸੋਹਣੇ ਸੂਟ ਨੇਗੇ। ਲਓ ਜੀ, ਐਂਡ ਇਹ ਵਾਲਾ ਆ ਗਿਆ ਜੀ।
ਕਰਨ ਔਜਲਾ।
ਇਹ ਵਾਲਾ ਥੋੜ੍ਹਾ ਜਿਹਾ ਕੋਸਟਲੀ ਹੈਗਾ। ਇਹ ਵਾਲਾ ਸੂਟ ਤੁਹਾਨੂੰ ਮੈਚਿੰਗ ਪਊਗਾ ਚੌਦਾਂ ਸੌ ਰੁਪਏ ਦਾ। ਇਹ ਇਕੱਲਾ ਸੂਟ ਹੈ ਜਿਹੜਾ ਚੌਦਾਂ ਸੌ ਰੁਪਏ ਦਾ ਪਊਗਾ ਤੁਹਾਨੂੰ, ਕੋਸਟਲੀ ਹੈਗਾ ਇਹ ਤੇ ਬ੍ਰਾਂਡ ਦਾ ਫਰਕ ਹੈ ਜੀ। ਤੇ ਇਹ ਤੁਸੀਂ ਚੌਦਾਂ ਸੌ ਦਾ ਲੈ ਸਕਦੇ ਹੋ ਮੈਚਿੰਗ ਸੂਟ।
ਬਹੁਤ ਸੋਹਣਾ ਸੂਟ ਹੈਗਾ ਇਹ ਵੀ। ਇਹਦੇ ਨਾਲ ਇਹਦੀ ਮੈਚਿੰਗ ਕੀਤੀ ਗਈ ਹੈ। ਇਹ ਵੀ ਬੜਾ ਪਿਆਰਾ ਜਿਹਾ ਸੂਟ ਹੈ। ਤੇ ਉਸ ਤੋਂ ਬਾਅਦ ਇੱਕ ਆਪਣੇ ਦੋ ਸੂਟ ਆਪਣੇ ਕੋਲੇ ਚਨੂਨ ਸ਼ਿਫੋਨ ਦੇ ਰਹਿੰਦੇ ਸੀ ਜੀ, ਸੋਲੋ ਪੀਸ ਨੇ, ਸੋਲੋ ਪੀਸ ਹੈਗੇ ਨੇਗੇ ਚਨੂਨ ਸ਼ਿਫੋਨ ਦੇ, ਬਹੁਤ ਸੋਹਣੇ। ਤੇ ਲਓ ਜੀ, ਸੰਘਾਈ ਦੀ ਬੂਟੀ ਬਣੀ ਹੋਈ ਹੈਗੀ, ਕਿਸੇ ਤਰ੍ਹਾਂ ਦੀ ਕੋਈ ਉਹ ਨਹੀਂ ਹੈਗੀ, ਚਨੂਨ ਦੇ ਸੂਟ ਨੇਗੇ ਬਹੁਤ ਸੋਹਣੇ। ਇਹ ਸੂਟ ਵੀ ਤੁਹਾਨੂੰ ਬਾਰਾਂ ਸੌ ਰੁਪਏ ਦੇ ਵਿੱਚ ਹੀ ਦੇ ਰਹੇ ਹਾਂ। ਸਤਾਰਾਂ ਸੌ ਵਾਲਾ ਸੂਟ ਤੁਹਾਨੂੰ ਬਾਰਾਂ ਸੌ ਰੁਪਏ ਦੇ ਵਿੱਚ ਮਿਲ ਰਿਹਾ ਹੈਗਾ ਵਿਦਆਊਟ Shipping। Shipping ਕਿਸੇ ਦੀ ਨਹੀਂ ਲੱਗੂ ਹੈਗੀ। ਬਾਰਾਂ ਸੌ ਰੁਪਏ ਦੇ ਵਿੱਚ ਪੰਜ ਸੌ ਰੁਪਏ ਦਾ ਡਿਸਕਾਊਂਟ ਹੈ, ਸਿੱਧਾ ਇਕੱਠਾ ਸਿੱਧਾ ਪੰਜ ਸੌ ਰੁਪਏ ਦਾ ਜਿਹੜਾ ਡਿਸਕਾਊਂਟ ਹੈ। ਸਤਾਰਾਂ ਸੌ ਦਾ ਸੂਟ ਹੈ ਜਿਹੜਾ ਤੁਹਾਨੂੰ ਬਾਰਾਂ ਸੌ ਰੁਪਏ ਦੇ ਵਿੱਚ ਅਸੀਂ ਦੇ ਰਹੇ ਹਾਂਗੇ ਚਨੂਨ ਸ਼ਿਫੋਨ ਦਾ। ਲਓ ਜੀ, ਇਹ ਵਾਲਾ ਸੂਟ ਹੈ ਜੀ, ਇਹ ਵੀ ਚਨੂਨ ਸ਼ਿਫੋਨ ਦਾ ਸੂਟ ਹੈ। ਤੇ ਦੋ ਆਪਣੇ ਕੋਲ ਰਹਿ ਗਈਆਂ ਡਿਵਾਈਨ ਦੀਆਂ ਸ਼ਰਟਾਂ। ਇਹ ਡਿਵਾਈਨ ਦੀਆਂ ਦੋ ਸ਼ਰਟਾਂ ਨੇ ਜੀ। ਇਹ ਸੱਤ ਸੱਤ ਸੌ ਰੁਪਏ ਦੀ ਸ਼ਰਟ ਹੈ ਜੀ, ਸੱਤ ਸੌ ਰੁਪਏ ਦੀ ਸ਼ਰਟ ਹੈਗੀ ਹੈ ਜੀ ਇਹ ਡਿਵਾਈਨ ਦੀ। ਲਓ ਜੀ, ਤੇ ਇੱਕ ਇਹ ਸ਼ਰਟ ਹੈ ਜੀ। ਇਹ ਕੱਲੀਆਂ ਸ਼ਰਟਾਂ ਮਿਲਣਗੀਆਂ, ਇਹਨਾਂ ਨਾਲ ਬਾਟਮ ਆਪਣੇ ਕੋਲੇ ਨਹੀਂ ਹੈਗੀਆਂ। ਜੇ ਤੁਸੀਂ ਕੱਲੀਆਂ ਸ਼ਰਟਾਂ ਲੈਣਾ ਚਾਹੁੰਦੇ ਹੋ ਤਾਂ ਕੱਲੀਆਂ ਸ਼ਰਟਾਂ ਲੈ ਸਕਦੇ ਹੋਗੇ। ਸੱਤ ਸੌ ਰੁਪਏ ਦੀ ਸ਼ਰਟ ਰਹੂਗੀ ਜੀ। ਇਹ ਦੋ ਸ਼ਰਟਾਂ ਨੇਗੀਆਂ ਤੇ ਦੋ ਚਨੂਨ ਸ਼ਿਫੋਨ ਦੇ ਸੂਟ ਨੇ। ਬਾਕੀ ਤੁਹਾਨੂੰ ਮੈਂ ਬਰਬਰੀ ਦੇ ਦਿਖਾ ਚੁੱਕੀ ਹਾਂ। ਬਾਰਾਂ ਸੌ ਰੁਪਏ ਦਾ ਸਿਰਫ ਇੱਕ ਸੀਗਾ ਜਿਹੜਾ ਆਪਣੇ ਕੋਲੇ ਅਲੱਗ ਬ੍ਰਾਂਡ ਦਾ ਸੀਗਾ ਇਹ, ਤੇ ਜਿਹੜਾ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਚੌਦਾਂ ਸੌ ਰੁਪਏ ਦੇ, ਬਾਕੀ ਸਾਰੇ ਬਾਰਾਂ ਸੌ ਰੁਪਏ ਦੇ ਸੂਟ ਹੈਗੇ ਨੇ ਜੀ। ਤੇ ਇੱਕ ਤੋਈ ਸਿਲਕ ਦਾ ਸੂਟ ਹੈ ਜੀ ਇਹ, ਇੱਕ ਤੋਈ ਦਾ ਸੂਟ ਹੈਗਾ ਇਹ ਵਾਲਾ, ਇੱਕ ਤੋਈ ਬ੍ਰਾਂਡ ਦਾ, ਤੇ ਇਹ ਤੁਹਾਨੂੰ ਚੌਦਾਂ ਸੌ ਦਾ ਮਿਲੂਗਾ ਜੀ। ਬਾਕੀ ਸਾਰੇ ਬਾਰਾਂ ਸੌ ਰੁਪਏ ਦੇ ਰਹਿਣਗੇ ਜੀ। ਜਿਹੜਾ ਮਰਜ਼ੀ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਫਟਾਫਟ ਆਰਡਰ ਬੁੱਕ ਕਰਿਓ। ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ, ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ ਤੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। Thank you ਜੀ।